ਇੰਸਪੈਕਟਰ ਨੇ 44 ਦੀ ਬੱਸ ਸਟੈਂਡ ਬਟਾਲਾ ਸਾਡੇ ਸ਼ਾਮ ਦੇ ਟਾਈਮ ਕਰ ਇਨਫੋਰਮੇਸ਼ਨ ਸੀ ਸਾਡੇ ਕੋਲੇ ਕਿ ਇਹ ਇੱਕ ਸਿਵਲ ਦੇ ਵਿੱਚ ਮੋਟਰਸਾਈਕਲ ਸਵਾਰ ਫਿਰਦਾ ਪਿਆ ਇਹਦੇ ਕੋਈ ਸ਼ਾਇਦ ਕੋਈ ਨਜਾਇਜ਼ ਅਸਲਾ ਹੋ ਸਕਦਾ ਹੈ ਔਰ ਕ੍ਰਿਮੀਨਲ ਵਿਰਤੀ ਦਾ ਇਹਦਾ ਪਿੱਛਾ ਕਰਦੇ ਆਪਾਂ ਜਲੰਧਰ ਰੋਡ ਪਰ ਨੇੜੇ ਸੁਖਰ ਸਿੰਘ ਚੌਂਕ ਖੜੇ ਸੀਗੇ ਉਥੋਂ ਇਹਨੇ ਟ੍ਰੈਫਿਕ ਦੀ ਪੁਲਿਸ ਦੀ ਅੱਗੇ ਨਾਕੇ ਦੀ ਚੈਕਿੰਗ ਦੇਖ ਕੇ ਆਪਣਾ ਮੋਟਰਸਾਈਕਲ ਖੜਾ ਕਰਤਾ ਔਰ ਖੱਬੀ ਸਾਈਡ ਨੂੰ ਇਹ ਸ਼ਾਸ਼ੀ ਨਗਰ ਮਾਰਕੀਟ ਟਰੱਕ ਮਾਰਕੀਟ ਵਿੱਚੋਂ ਇਹ ਨਿਕਲਦੀ ਕੋਸ਼ਿਸ਼ ਕੀਤੀ ਇਹਨੇ ਔਰ ਇਹਨੂੰ ਕਰਮਚਾਰੀਆਂ ਨੇ ਮਦਦ ਨਾਲ ਕਾਬੂ ਕਰਕੇ ਜਦੋਂ ਚੈੱਕ ਕੀਤਾ ਇਹਦੇ ਕੋਲ ਵਿਦੇਸੀ ਪਿਸਟਲ ਇੱਕ ਸਾਨੂੰ 30 ਬੋਰ ਦਾ ਜਿਹੜਾ ਮਿਲਿਆ ਔਰ ਨਾਲ ਰਾਉਂਡ ਸੀਗੇ ਸਮਿਥ ਮੈਗਜਿਨ ਇਹਦੇ ਵਿੱਚ ਹੁਣ ਤੱਕ ਦੀ ਪੁਛਗਿਸ਼ ਤੋਂ ਇਹਦੇ ਤੋਂ ਕੁਝ ਲੱਗਦਾ ਹੈ ਕਿ ਕਤਲ ਦੀ ਵਾਰਦਾਤ ਹੈ ਜਿਹੜੀ ਲੋੜੀ ਦਾ ਹੈ ਪਲੱਸ ਇਹਦੇ ਕੋਲ ਹਥਿਆਰਾਂ ਦੀ ਜਿਹੜੀ ਸਮਗਲਿੰਗ ਆ ਉਹਦੇ ਬਾਰੇ ਵੀ ਹੁਣ ਤੱਕ ਸੁਰਾਗ ਮਿਲ ਰਹੇ ਨੇ ਫਿਲਹਾਲ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਅੱਪ ਅੱਗੇ ਤਰਤੀਸ਼ ਤੋਂ ਜੋ ਕੁਛ ਅੱਗੇ ਸਾਨੂੰ ਮਿਲਦਾ ਆ ਉਹ ਨਾਲ ਦੀ ਨਾਲ ਦੱਸ ਦੇਗੇ ਇਹਨੇ ਨਰਮਾਂਡ ਇਹ ਤਿੰਨ ਦਿਨ ਨਰਮਾਂਡ ਤੇ ਸਾਡੇ ਕੋਲ ਇਹਦੇ ਤੋਂ ਪਹਿਲੇ ਵੀ ਹਰੂ ਮੁਗੰਦੰਦਰ ਦੇ ਗਿਆ ਇਸ ਤੋਂ ਪਹਿਲੋਂ ਇਹਦਾ ਕੋਈ ਕੇਸਦਰਜ ਤਾਂ ਨਹੀਂ ਮਿਲੇ ਪਲੱਸ ਇਹਦੀ ਸੋਸ਼ਲ ਮੀਡੀਆ ਦੇ ਸਾਨੂੰ ਇਹਦੀ ਕਵਰੇਜ ਚੜੀ ਉਹ ਮਿਲੀ ਹੈ ਜਿਹਦੇ ਵਿੱਚ ਹਥਿਆਰਾਂ ਦੇ ਨਾਲ ਇਹਦੀਆਂ ਬਾਈਟ ਵਗੈਰਾ ਕਾਫੀ ਲੱਗ ਰਿਹਾ ਵੀ ਉਹਨਾਂ ਦੇ ਵਿੱਚ ਵਿਚਰਦਾ ਹੈ। ਇਹ ਲੈਂਦਾ ਕਿ ਉਹ ਹੀ ਫਿਲਹਾਲ ਤਾਂ ਇਹ ਪਤਾ ਲੱਗਾ ਵੀ ਹਰੀ ਕੀ ਸਾਈਡ ਤੋਂ ਕੋ ਬੰਦਾ ਇਹਦੇ ਲਿੰਕ 'ਚ ਆ। ਉਹਦੇ ਤੋਂ ਲੈ ਰਿਹਾ। ਅੱਗੇ ਅਜੇ ਤਰਤੀਸ਼ ਦੇ ਦੌਰਾਨ ਜੋ ਪਤਾ ਲੱਗਾ ਉਹ ਦੱਸਦਾ।